ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਭਾਗਪੁਰ ਗਗੜੇ ਤੋਂ ਬੋਲਦਾ ਜੀ। ਆ ਬਾਈ ਪਿੰਡ ਭਾਗਪੁਰ ਗਗੜੇ ਤੋਂ ਆ, ਗੁਰਤੇਜ ਸਿੰਘ ਇਹਦਾ ਨਾਮ ਆ ਤੇ ਇਹ ਸ਼ਾਹਕੋਟ ਮਲਸੀਆਂ ਕਿਸੇ ਦੀ ਗੱਡੀ ਚਲਾਉਂਦਾ ਸੀ ਮਾਲਕਾਂ ਦੀ, ਤੇ ਟਰਾਲੇ ਦੀ ਹੁੱਕ ਨਿਕਲਣ ਕਾਰਨ, ਪਿੰਨ ਨਿਕਲਣ ਕਾਰਨ ਤੇ ਟਰਾਲੀ ਪਲਟ ਗਈ ਤੇ ਮਾਲਕਾਂ ਨੇ ਆ ਦੇਖੋ ਜੀ ਇਹਦਾ ਕੁੱਟ-ਕੁੱਟ ਕੇ ਇੰਨਾ ਕੁ ਬੁਰਾ ਹਾਲ ਕੀਤਾ ਕਿ ਹੱਡੀਆਂ ਵੀ ਫ੍ਰੈਕਚਰ ਕਰਤੀਆਂ। ਇੰਨਾ ਕੁ ਮਾੜਾ ਹਾਲ ਕੀਤਾ ਇਹਦਾ। ਆਹ ਦੇਖੋ, ਇੰਨਾ ਬੁਰੀ ਤਰ੍ਹਾਂ ਕੁੱਟਿਆ, ਇਹਦੀ ਇੱਕ ਬਾਂਹ ਤੋੜਤੀ, ਇੱਕ ਇਹਦੀ ਲੱਤ ਫ੍ਰੈਕਚਰ ਕਰਤੀ। ਤੇ ਮੇਰੀ ਡਰਾਈਵਰ ਵੀਰਾਂ ਨੂੰ ਬੇਨਤੀ ਆ ਸਾਰੇ ਪੰਜਾਬ 'ਚ ਵੀ ਇਹ ਵੀਰ ਦਾ ਸਾਥ ਦਿਓ, ਕਿਉਂਕਿ ਅੱਜ ਇਹਦੇ ਨਾਲ ਹੋਈ ਆ, ਕੱਲ੍ਹ ਨੂੰ ਹੋਰ ਵੀ ਕਿਸੇ ਦੇ ਨਾਲ ਹੋ ਸਕਦੀ ਆ। ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ, ਕਿਉਂਕਿ ਜਦੋਂ ਕਾਨੂੰਨ ਹੈਗਾ ਤੇ ਕਾਨੂੰਨ ਮੁਤਾਬਕ ਕਾਨੂੰਨੀ ਕਾਰਵਾਈ ਕਰਦੇ ਇਹਦੇ ਤੇ। ਜੇ ਇਹਦੀ ਗਲਤੀ ਸੀ, ਇਹਦੇ ਤੇ ਕਾਨੂੰਨੀ ਕਾਰਵਾਈ ਕਰਦੇ, ਪ੍ਰਸ਼ਾਸਨ ਨੂੰ ਦੱਸਦੇ, ਪ੍ਰਸ਼ਾਸਨ ਤੋਂ ਕਾਰਵਾਈ ਕਰਾਉਂਦੇ। ਇਹਦਾ ਮਤਲਬ ਕੀ ਆਪ ਕੁੱਟ-ਕੁੱਟ ਕੇ ਇਹਨਾਂ ਨੇ ਇੰਨਾ ਕੁੱਟਿਆ, ਇੰਨਾ ਕੁੱਟਿਆ ਕਿ ਬੰਦੇ ਦੀ ਇੱਕ ਲੱਤ ਤੋੜਤੀ, ਇੱਕ ਬਾਂਹ ਤੋੜਤੀ। ਤੇ ਆਹ ਦੇਖ ਲਓ ਪਿਛਲੇ ਪਾਸੇ ਆ ਕਿਵੇਂ ਨੀਲ ਪਾਏ ਵੇ ਆ, ਬੁਰਾ ਹਾਲ ਕੀਤਾ ਪਿਆ ਇਹਦਾ। ਐਂ ਤਾਂ ਬੰਦਾ ਜਾਨਵਰ ਨੂੰ ਵੀ ਨਹੀਂ ਕੁੱਟਦਾ ਜਿਵੇਂ ਮਾਲਕਾਂ ਨੇ ਇਹਨੂੰ ਕੁੱਟਿਆ। ਮਾਲਕ ਸਰਜੀਤ ਸਿੰਘ ਢਿੱਲੋਂ ਸ਼ਾਹਕੋਟ ਏਰੀਏ ਦੇ ਮਾਲਕ ਆ, ਤਾਸ਼ਪੁਰ ਮੋੜ, ਤਾਸ਼ਪੁਰ ਮੋੜ ਮਲਸੀਆਂ। ਇਹ ਬੰਦਿਆਂ ਨੇ ਇੰਨਾ ਕੁ ਇਹਦਾ ਗਰੀਬ ਬੰਦੇ ਦਾ ਬੁਰਾ ਹਾਲ ਕਰਤਾ, ਕੱਲ੍ਹ ਨੂੰ ਹੋਰ ਕਿਸੇ ਗਰੀਬ ਤੇ ਜਾਂ ਕਿਸੇ ਡਰਾਈਵਰ ਤੇ ਅੱਤਿਆਚਾਰ ਕਰਨਗੇ ਤੇ ਇਹਨਾਂ ਨੂੰ ਨੱਥ ਮਾਰੀ ਜਾਵੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਕੱਠੇ ਹੋਵੋ, ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਿਉਂ ਜੇ ਸਾਡੇ ਬੰਦੇ ਦੀ ਗਲਤੀ ਸੀ ਤੇ ਕਾਨੂੰਨ ਪੁਲਿਸ ਨੂੰ ਦੱਸਦੇ ਤੇ ਕਾਰਵਾਈ ਕਰਦੇ, ਕਾਨੂੰਨੀ ਕਾਰਵਾਈ। ਇਹਨਾਂ ਦਾ ਆਪ ਕੀ ਮਤਲਬ ਵੀ ਇਹਨੂੰ ਇੰਨੀਆਂ ਬੁਰੀ ਤਰ੍ਹਾਂ ਕੁੱਟਣ ਦਾ? ਇੱਕ ਆ ਲੱਤ ਤੋੜੀ ਆ, ਇੱਕ ਬਾਂਹ ਤੋੜੀ ਵੀ ਆ ਇਹਦੀ। ਆਹ ਬਾਂਹ ਖੱਬੇ ਹੱਥ ਦੀ ਆ ਬਾਂਹ ਟੁੱਟੀ ਵੀ ਆ, ਆ ਬਾਂਹ ਟੁੱਟੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।